ਮੈਨੂੰ ਬਿਠਾਓ। ਪਾਪਾ, ਉੱਧਰ ਦੇਖ।
ਜੀ ਮਾਤਾ ਜੀ ਚਰਖਾ ਕੱਤਣ ਲੱਗੇ ਆ ਜੀ, ਏਸੀ ਚੋਂ ਬਾਹਰ ਨਿਕਲ ਕੇ ਬੈਠੇ ਆ ਦਰਖਤਾਂ ਦੀ ਛਾਵੇਂ, ਬਹੁਤ ਵਧੀਆ ਮਾਹੌਲ ਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਆਪਾਂ ਜਾ ਰਹੇ ਹਾਂ ਆਪਣੇ ਨਾਨਕੇ ਪਿੰਡ, ਸਾਰਾ ਪਰਿਵਾਰ ਇਕੱਠਾ ਹੋ ਕੇ ਉੱਥੇ ਲਾਉਣੇ ਜਾ ਕੇ ਅੱਜ ਰੌਣਕਾਂ। ਤੇ ਚੱਲਦੇ ਆਪਾਂ ਇੱਥੋਂ ਆਪਣੇ ਜਾਣੀ ਕਿ ਜਾਣਾ ਆਪਣੇ ਚੁੰਨੀ, ਠੀਕ ਹੈ, ਨਾਲੇ ਬੱਚਿਆਂ ਨੂੰ ਲੈ ਕੇ ਜਾਣਾ, ਨਾਲੇ ਉੱਥੇ ਗੁਰੂ ਘਰ ਆ, ਉੱਥੇ ਮੱਥਾ ਟੇਕਣਾ। ਤੇ ਚੱਲਦੇ ਹਾਂ ਅੱਜ ਆਪਾਂ ਨਾਨਕਾ ਪਿੰਡ। ਚੱਲੀਏ ਫਿਰ?
ਚਲੋ।
ਕਿੰਨਾ ਕੁ ਚਾਅ ਹੈ?
ਬਹੁਤ ਜ਼ਿਆਦਾ।
ਹਾਂ, ਲੋ ਜੀ, ਅੱਜ ਮੰਮੀ ਦੇ ਚਲੇ ਪੇਕੇ ਅਸੀਂ।
ਹਾਂ।
ਹਾਂ। ਪ੍ਰਾਹੁਣਾ ਸਾਹਿਬ ਘਰੇ ਆ, ਇਹਨਾਂ ਨੇ ਨਹੀਂ ਜਾਣਾ ਹੈਗਾ। ਤੇ ਕਰਨੀ ਓਕੇ।
ਓਕੇ।
ਹਾਂ, ਜੇ ਕੱਲ ਮੈਂ ਗੇਲਤ ਕਰੀ ਦੇਖੀ ਫਿਰ।
ਮੈਂ ਕੱਲ ਵਾਂਗ।
ਟ੍ਰੈਫਿਕ ਹੋਏ ਬਹੁਤ ਗਈ, ਜਿੱਧਰ ਮਰਜ਼ੀ ਚਲੇ ਜਾ ਉਧਰ ਨੂੰ ਟ੍ਰੈਫਿਕ ਆ।
ਹਾਂ।
ਚਲਾ ਤਾਂ ਫਿਰ ਵੀ ਪੁਲ ਕਰਕੇ ਫਾਇਦਾ ਹੋ ਗਿਆ। ਅਗਲਾ ਦੋ ਕਰ ਦੋ, ਦੋ ਦਰਜਨਾਂ ਦੋ ਉਧਰੋਂ ਲੈ ਲੈਣੀਆਂ।
ਬਾਈ।
ਦੋ
ਅਮਰ।
ਫੜ ਜਾ ਯਾਰ, ਜੇ ਜਿਹੜੇ ਖਰਾਬ ਹੋ ਹੋ ਗਿਆ ਜੀ।
ਆ ਗਿਆ। ਆ ਜਾ ਰੇਨੂ।
ਰੋਡ ਦੇ ਉੱਤੇ ਦਰਖਤ ਬਹੁਤ ਆ ਹਨਾ, ਜਦੋਂ ਸੜਕ ਚੌੜੀ ਹੋਣੀ ਆ ਵੀ ਪੱਟ ਪੁੱਟ ਦੇਣੇ ਲੋਕਾਂ ਨੇ, ਛੱਡਣੇ ਕਿਤੇ।
ਚੌੜੀ ਹੋ ਗਈ, ਚੌੜੀ ਹੋ ਗਈ।
ਹੂੰ, ਅੱਗੇ ਇੱਦਾਂ ਹੀ ਹੁੰਦੇ ਨੇ ਸਾਰੇ ਰੋਡ ਇੱਕ ਤਾਂ ਛੱਤ।
ਹਾਂ, ਸਾਈਡ ਵਾਲੀ ਸੜਕ ਹੁੰਦੀ ਸੀ ਸਾਡੇ ਬੱਲਾ ਬੱਲਾ ਦਰਖਤ ਹੋਏ ਕਰਦਾ।
ਹਾਂ
ਹੂੰ, ਬਾਹਰ ਰੋਟੀ ਬਣਾਉਂਦੇ ਹੁੰਦੇ ਸੀ।
ਹੂੰ
ਪਟਿਆਲੇ ਵਾਲੀ ਸੜਕ ਪਰ ਇੰਨੇ ਦਰਖਤ ਤੇ ਸਭ ਸਾਫ਼ ਕਰਦੇ।
ਲੋ ਜੀ, ਪਹੁੰਚ ਚੁੱਕੇ ਆਪਾਂ ਚੁੰਨੀ। ਚੁੰਨੀ ਜ਼ੀਰੋ ਕਿਲੋਮੀਟਰ, ਮੋਹਾਲੀ ਅਠਾਰਾਂ, ਫਤਿਹਗੜ੍ਹ ਸਾਹਿਬ ਉੱਨੀ ਕਿਲੋਮੀਟਰ। ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਚੁੰਨੀ ਦੇ। ਹੁਣ ਇੱਥੇ ਮੱਥਾ ਟੇਕਦੇ ਹਾਂ, ਫਿਰ ਚੱਲਦੇ ਹਾਂ ਘਰਾਂ ਨੂੰ। ਅਹ ਜਦੋਂ ਛੋਟੇ ਹੁੰਦੇ ਸੀ ਇੱਥੇ ਬਹੁਤ ਖੇਡਦੇ ਨੇ ਆ ਗੁਰੂ ਘਰ ਦੇ ਵਿੱਚ, ਤੇ ਸਾਹਮਣੇ ਇੱਧਰ ਨਹਿਰ ਨੂੰ ਜਾਂਦਾ ਇੱਕ ਰਸਤਾ, ਨਹਿਰ ਦੇ ਉੱਤੇ ਬਹੁਤ ਖੇਡਦੇ ਹੁੰਦੇ ਸੀ। ਹੁਣ ਚੱਲਦੇ ਆ, ਕਰਦੇ ਦਰਸ਼ਨ, ਮੱਥਾ ਟੇਕਦੇ ਹਾਂ। ਉਹ ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੇ। ਗੁਰਦੁਆਰਾ ਸਾਹਿਬ ਹੁਣ ਤਾਂ ਬਹੁਤ ਚੇਂਜ ਕਰਤਾ। ਪਹਿਲਾਂ ਇੱਧਰਲੀ ਸਾਈਡ ਕੁਛ ਨਹੀਂ ਸੀ ਹੁੰਦਾ ਹੁੰਦਾ, ਸਿਰਫ ਆਹੀ ਬਰਾਂਡਾ ਹੁੰਦਾ ਹੁੰਦਾ ਸੀ, ਸਾਰਾ ਖਾਲੀ ਪਿਆ ਹੁੰਦਾ ਸੀ ਪਹਿਲਾਂ। ਅੱਜ ਤੋਂ ਘੱਟੋ ਘੱਟ ਵੀਹ ਪੱਚੀ ਸਾਲ ਪੁਰਾਣੀ ਗੱਲ ਆ। ਤੰਦਰੁਸਤੀ ਬਖਸ਼ੇ ਤੂੰ ਮੇਰਾ ਰਾਖਾ। ਉਹ ਵਾਹਿਗੁਰੂ।
ਹੌਲੀ ਪੁੱਤ, ਹੌਲੀ, ਪਿਆਰ ਨੂੰ ਪਿਆਰ ਨੂੰ, ਹੌਲੀ। ਸਾਹਮਣੇ ਵਾਲਾ ਰੋਡ ਸਿੱਧਾ ਨਹਿਰ ਨੂੰ ਚਲੇ ਜਾਂਦਾ। ਜਿਹੜਾ ਉਹ ਸਾਹਮਣੇ ਦਰਖਤ ਦੇਖ ਰਹੇ ਆ, ਉਹ ਨਹਿਰ ਜਾਂਦੀ ਹੈ। ਤੇ ਹੁਣ ਚੱਲਦੇ ਆਪਾਂ ਘਰਾਂ ਨੂੰ, ਰੋਟੀ ਖਾਣੇ ਜਾ ਕੇ। ਇੱਥੇ ਬਾਬਾ ਜੀ ਕੋਲ ਨਾ ਇੱਕ ਦਵਾਈ ਆ, ਉਹ ਨੱਕ ਨੂੰ ਸੁੰਘਾਉਂਦੇ ਆ, ਜੇ ਕਿਸੇ ਦਾ ਸਿਰ ਸੁਰ ਦੁਖਦਾ ਉਹ ਹਟ ਜਾਂਦਾ। ਉਹ ਸੁੰਘੀ ਇੱਕ ਵਾਰ ਤਾਂ ਨਾ ਘਮੇਰ ਲਿਆ ਦੀ ਮੇਰੀ ਤਾਂ ਜਾਨ ਨੂੰ ਬਣ ਗਈ ਇੱਕ ਵਾਰ ਤਾਂ। ਪਰ ਚੀਜ਼ ਬਹੁਤ ਘੈਂਟ ਹੈ, ਕਹਿੰਦੇ ਵੀ ਮੁੜ ਕੇ ਸਿਰ ਨਹੀਂ ਦੁਖਦਾ ਛੇਤੀ ਛੇਤੀ ਕਿਸੇ ਦਾ, ਜੇ ਇੱਕ ਵਾਰ ਬੰਦਾ ਸੁੰਘ ਲਵੇ ਉਹ ਦਵਾਈ। ਉਹ ਤਾਂ ਹੈ। ਸਤਿ ਸ਼੍ਰੀ ਅਕਾਲ ਜੀ। ਲੋ ਜੀ, ਗਾਵਾਂ ਵੀ ਖੜੀਆਂ ਹੋ ਗਈਆਂ ਆਪਣੇ ਸਵਾਗਤ ਵਿੱਚ। ਤੇ ਹੁਣ ਚੱਲਦੇ ਘਰੇ। ਉਹ ਧੁੱਪ ਬਹੁਤ ਅੱਜ, ਗਰਮੀ ਬਹੁਤ ਆ। ਓਹੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਅਸੀਂ ਸਤਿ ਸ਼੍ਰੀ ਅਕਾਲ ਜੀ। ਹੋਰ ਖਾਲਸਾ ਜੀ ਕਿੱਦਾਂ, ਕਿਵੇਂ ਹੋ? ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਮਾਮਾ। ਵਧੀਆ, ਹਾਂਜੀ ਹਾਂਜੀ, ਤੁਸੀਂ ਸੁਣਾਓ? ਇਹ ਹੈਗਾ ਸਾਡੇ ਮਾਮਾ ਜੀ ਦਾ ਲੜਕਾ। ਇਹ ਹਾਂ, ਇਹ ਹੁਣ ਸਰਦਾਰ ਬਣ ਗਏ। ਐਨ ਵਧੀਆ। ਇੱਧਰ ਹੈਗੇ ਸਾਡੇ ਮਾਮੀ ਜੀ। ਲਿਓ ਜੀ, ਪੀ ਲਓ, ਗਰਮੀ ਚੋਂ ਆਏ ਆ। ਤੋਂ ਲਿਆ ਦੋ, ਨੇਰੀ ਲਿਆ ਦੋ, ਚੱਕ ਦੋ। ਲਓ ਜੀ, ਖਾਓ ਪਨੀਰ ਵਾਲੇ ਪਕੌੜੇ। ਹੂੰ ਤੂੰ ਖਾ ਲੈਣੀ ਆਪਣੇ ਆਹ ਪਕੌੜੇ ਪਕੌੜੇ। ਹੂੰ ਹੂੰ ਮੈਂ ਪੂਰਾ ਇਹਨਾਂ ਦਾ ਬਾਹਰ ਵੀ ਹੋਈਆਂ। ਤੇ ਇੱਧਰ ਆ ਪਿੱਛੇ ਰੋਟਾਵੀਟਰ। ਧੁੱਪ ਬਹੁਤ ਹੋ ਗਈ ਪਰ ਆ ਵਧੀਆ ਸਾਈਡ ਤੇ ਪਿੱਛੇ
ਉਹਨੂੰ ਕਹੋ ਚੱਲ ਤਿੰਨ ਚਾਰ ਚੱਲੀਏ।
ਹੈਂ।
ਆਹਾ, ਇੱਕ ਮਿੰਟ।
ਲੈ ਡਿੱਗ ਪਿਆ ਤਾਂ ਉਹ ਹਾਂ,
ਦਿਆਲੇ ਦਾ ਕੇਬਲ ਗਿਆ ਵਾ, ਜੱਦਾ ਦਾ ਗਿਆ ਉਹ ਇੱਥੇ ਹੀ ਰਿਹਾ।
ਹੁਣ ਕੋਈ ਚੀਜ਼ ਛੱਡ ਵੀ ਦੋ,
ਅਠਾਰਵਾਂ ਵੀ ਹੈ Italy ਉਹ।
ਸਾਰੇ ਚੀਜ਼ ਡਾਕਟਰੀ ਕਰਨੀ ਹੁਣ ਤੁਸੀਂ।
ਉਹ ਦਿਆਲੇ।
ਲੰਘ ਹੁਣ ਕੁਛ ਨਹੀਂ ਕਹਿੰਦਾ, ਸਾਈਡ ਨੂੰ ਵੀ ਕੱਢਣਾ। ਭੱਜ ਭੱਜ ਭੱਜ, ਮੂਹਰੇ ਦੇਖ ਕੇ ਪੁੱਤ। ਧੁੱਪਾਂ 'ਚ ਕਾਹਦੇ ਬਾਹਰ ਖੜੇ ਤੁਸੀਂ?
ਪਾਪਾ, ਬੰਗਲਾ ਕੁੱਟਦਾ।
ਬੰਗਲਾ ਪੁੱਤ, ਹਾਂ।
ਪਾਪਾ, ਉਹ ਚੁੰਝ ਨਾ ਮਾਰੀ ਕਹਿੰਦੇ।
ਕਿੱਥੇ?
ਉਹ ਦੇਖੋ ਫਿਰਦਾ, ਚੁੰਝ ਮਾਰਦਾ, ਚੁੰਝ ਮਾਰਦਾ।
ਉਹ ਹਾਂ ਬਾਈ ਫਿਰਦਾ। ਤੇ ਉਹ ਸਾਹਮਣੇ ਹੈਗੀ ਉਧਰ ਮਾੜੀ, ਉਹ ਬਰੋਟਾ, ਉੱਥੇ ਤਾਂ ਤੂੰ ਖੇਡਦੇ ਲੋਕ। ਇੱਥੇ ਮੇਲਾ ਹੁੰਦਾ। ਮੇਲਾ ਹੋ ਲਿਆ ਉਰੇ? ਹੋ ਲਿਆ? ਹਾਂ ਹਾਂ, ਪਰਸੋਂ ਦਾ ਠੀਕ ਹੈ।
ਪਰਸੋਂ ਤਾਂ। ਪਾਪਾ, ਤੂੰ ਕੀ ਦੱਸਾਂ, ਮੈਂ ਮੰਗਾ ਪਰ ਬੈਠਾ ਤਾ।
ਹਾਂ ਹੈਂ ਜਨਾ ਗਰਮੀ ਨੇ ਅੱਜ ਰੰਗ ਦਿਖਾਇਆ ਆਪਣੇ, ਅੱਜ ਬਹੁਤ ਜ਼ਿਆਦਾ ਗਰਮੀ ਹੈ। ਹੋ ਹੋ ਪਹਿਲਾਂ ਤਾਂ ਅੱਗੇ ਤਾਂ ਮੀਂਹ ਪਈ ਜਾਂਦਾ ਤਾ, ਹੁਣ ਤਾਂ ਮੀਂਹ ਵੀ ਨਹੀਂ ਪਿਆ ਅੱਜ।
ਪਾਪਾ, ਉੱਥੇ ਲੱਗਿਆ ਹੋਣਾ ਨਾ ਮੇਲਾ? ਉੱਥੇ ਲੱਗਿਆ ਹੋਣਾ ਪਾਪਾ ਮੇਲਾ, ਉੱਥੇ ਲੱਗਿਆ ਹੋਣਾ ਨਾ ਮੇਲਾ।
ਹੈਂ ਉੱਥੇ ਮੇਲਾ ਲੱਗਦਾ ਹੁੰਦਾ ਪੁੱਤ। ਹਾਂ, ਜਦ ਮੈਂ ਛੋਟਾ ਉਦੋਂ ਦੇਖਿਆ ਤਾਂ ਉਰੇ ਮੈਂ ਮੈਂ ਸਾਰੇ ਖੇਡ ਕੇ ਗਿਆ ਹੋਇਆ। ਜੇ ਮੈਂ ਤੇਰੇ ਵਰਗਾ ਹੁੰਦਾ ਛੋਟਾ ਜਿਹਾ, ਜਿਵੇਂ ਤੂੰ ਨਾਨਕੇ ਜਾਂਦਾ, ਮੈਂ ਵੀ ਜਾਂਦਾ ਹੁੰਦਾ ਇੱਦਾਂ।
ਉਹ ਦੇਖੋ ਬਾਲ, ਉਹ ਦੇਖੋ ਬਾਲ ਦਿਖਾ।
ਹਾਂ
ਤੁਸੀਂ ਇਕੱਲੇ ਰਹਿ ਪੈਂਦੇ ਤੇ
ਹਾਂ, ਮੈਂ ਵੀ ਇਕੱਲਾ ਰਹਿ ਜਾਂਦਾ ਤਾਂ। ਉਰੇ ਅਸੀਂ ਖੇਡਦੇ ਹੁੰਦੇ ਰਹੇ, ਉਹ ਬਰੋਟੇ ਥੱਲੇ ਉਹ ਸਾਹਮਣੇ।
ਉਹ ਬੱਚੇ
ਚੱਲ ਆ ਜਾਓ ਹੁਣ ਚੱਲੀਏ ਥੱਲੇ ਨੂੰ ਜੀ। ਲੰਚ ਕਰਨ ਆਇਆ ਹੁਣ ਨਾਨਕੇ ਨੇ ਲੰਚ ਕਰਾਉਣਾ ਵਿਰਸੇ ਢਾਬੇ ਦੇ ਵਿੱਚ। ਇੱਥੇ ਸਵਾਦ ਪੰਜਾਬ ਦੇ, ਬੜਾ ਸੋਹਣਾ ਬਣਾਇਆ ਵਾ ਇਹਨਾਂ ਨੇ ਆਹ। ਹੈਂ, ਇੰਗਲੈਂਡ ਵਾਲਾ ਹਾਂ ਟੈਲੀਫੋਨ ਬੂਥ ਬਣਾਇਆ ਵਾ, ਵਧੀਆ। ਕਰ ਲਾ ਕਰ ਲਾ, ਕਿਹਨੂੰ ਕਰਨਾ ਚੱਕ ਦੇ। ਲਓ ਜੀ, ਵਿਰਸਾ ਢਾਬਾ, ਊੜਾ ਆੜਾ ਵੀ ਲਿਖਿਆ ਹੋਇਆ ਇੱਥੇ। ਧੰਨਵਾਦ ਬਾਈ ਤੇਰਾ ਬਹੁਤ ਬਹੁਤ।
ਬਲੌਗ ਬਣਾਉਣਾ ਹੈ ਤੂੰ ਵੀ ਹੁਣ।
ਹਾਂ, ਵਲੌਗ ਬਣਾ ਲਈਦੇ ਆ। ਹਾਂ ਲੋ ਜੀ, ਵਿਰਸਾ ਢਾਬਾ ਨੇ ਸਾਰਾ ਕੁਝ ਦੇਸੀ ਲਿਖਿਆ ਵਾ ਆਪਣਾ, ਆਪਣੇ ਦੇਸੀ ਮਹੀਨੇ ਵੀ ਲਿਖੇ ਹੋਏ ਆ, ਊੜਾ ਆੜਾ ਸਾਰਾ ਕੁਝ ਪਾਇਆ ਵਾ। ਆਹ ਨਕਸ਼ਾ ਪੰਜਾਬ ਦਾ, ਮੈਂ ਸਾਰਾ ਕੁਝ ਪਾਇਆ ਵਾ ਇਹਨਾਂ ਨੇ। ਵਿਰਸੇ ਵਾਲਾ ਪੂਰਾ ਸਮਾਨ ਰੱਖਿਆ ਹੋਇਆ, ਚੱਕੀ ਰੱਖੀ ਹੈ, ਚਰਖੇ, ਮਧਾਣੀ, ਪੀੜ੍ਹੀਆਂ, ਸਾਰੀ ਚੀਜ਼ ਵਧੀਆ ਬਣਾਈ ਹੋਈ ਇਹਨਾਂ ਨੇ। ਲੋ ਜੀ, ਇੱਧਰ ਅੰਗਰੇਜ਼ਾਂ ਟਾਈਮ ਦੀ ਗੱਡੀ ਵੀ ਖੜਾਈ ਹੋਈ ਹੈ। ਹਾਂ, ਚਲਾ ਲਓ ਚਲਾ ਲਓ ਚਲਾ ਲਓ।
ਉਹ ਬੈਠਣਾ, ਉਹ ਮੈਂ ਬੈਠਾਂਗੇ, ਗਰਮ ਬਹੁਤ ਹੈ ਪਾਪਾ।
ਓਹ ਹਾਂ ਪੁੱਤ,
ਪਰ ਮੈਂ ਬੈਠੂ, ਬਹੁਤ ਗਰਮ ਆ।
ਗਰਮ ਆ ਪੁੱਤ। ਹਾਂ, ਬਾਹਰ ਧੁੱਪ ਆ ਨਾ ਅੱਜ, ਅੱਜ ਗਰਮੀ ਬਹੁਤ ਆ। ਮੀਂਹ ਆਊਗਾ ਔਰ ਬੱਦਲ ਦੇਖ ਕਿੰਨਾ ਹੋ ਗਿਆ, ਹੁਣ ਮੀਂਹ ਪਊਗਾ ਬਾਅਦ ਚ। ਜੀ ਮਾਤਾ ਜੀ ਚਰਖਾ ਕੱਤਣ ਲੱਗੇ ਆ। ਬਹੁਤ ਚਲਾਇਆ ਪਹਿਲਾਂ, ਪਹਿਲਾਂ ਬਹੁਤ ਚਲਾਇਆ ਮੈਂ। ਹਾਂ ਹੂੰ ਲੋ ਜੀ, ਲੰਚ ਕਰ ਲਿਆ ਤੇ ਨਾਲ ਹਨੇਰੀ ਵੀ ਆ ਗਈ ਆ। ਇੱਕਦਮ ਮੌਸਮ ਬਦਲ ਗਿਆ, ਜਦੋਂ ਅੰਦਰ ਬੜੇ ਜਦੋਂ ਪੂਰੀ ਗਰਮੀ ਸੀ, ਉਹ ਬਾਹਰ ਨਿਕਲਿਆ ਹਨੇਰੀ, ਪੂਰਾ ਤੂਫਾਨ ਆ ਚੁੱਕਾ ਇਸ ਟਾਈਮ, ਪੂਰੀ ਹਨੇਰੀ, ਬੱਦਲ। ਤੇ ਹੁਣ ਚੱਲਦੇ ਆ ਘਰ ਨੂੰ। ਗਰਮੀ ਆ।
ਮੈਂ ਬੈਠਣਾ।
ਜਾਂ ਤੈਨੂੰ ਪੁੱਛਿਆ ਵੀ ਕਿੱਧਰ ਬਹਿਣਾ ਏ।
ਹਾਂ, ਬਦਮਾਸ਼ੀ ਕਰਦਾ ਪੂਰੀ। ਉਹ ਚੱਲ ਬਾਬਾ, ਇਹਨੂੰ ਕੱਟੀਆਂ ਬੱਚੀਆਂ ਦਾ ਹੀ ਬਹੁਤ ਹੋਇਆ ਵਾ। ਚੱਲ ਕੱਲਾ ਹੀ ਲਾਇਆ ਫਿਰ, ਕੱਲੇ ਦਾ ਫਿਰ ਲੈ ਕੇ ਵੀ ਨਹੀਂ ਜਾਣਾ ਕੋਈ। ਮਾਰਦੀ ਐ ਐ ਕੱਟੀ ਲੈ ਲੈ, ਕੱਟੀ ਸਾਊਗਾ। ਚੱਲ ਚੱਲ, ਉਹ ਲਾ ਤਾਂ ਸਹੀ, ਚੱਲ ਉਧਰ ਲਾਊਗਾ। ਚੱਲ ਇਹਨੂੰ ਉੱਪਰ ਬਿਠਾ ਦੇ ਇਹਨੂੰ, ਮੈਂ ਕਹਿੰਦਾ ਹੈਗਾ ਕੀ ਬੈਠਣਾ ਉੱਪਰ
ਬਹਿ ਲਿਆ ਤਾਂ
ਉੱਪਰ ਚੱਕ। ਹਾਂ
ਆਦਾ
ਆ ਗਈ
ਤੂੰ ਹੱਥ ਨਹੀਂ।
ਪੂੰਛ ਨਾ ਪੱਟ ਦੀ, ਅੜ ਜਾ ਰਸਮ ਨੋ।
ਹੈਲੋ ਹੈਲੋ ਹੈਲੋ, ਮੈਨੂੰ ਬਿਠਾਓ।
ਬਹਿ ਜਾ ਬਹਿ ਜਾ,
ਪਾਪਾ ਉੱਧਰ ਦੇਖੋ,
ਬਹਿ ਗਿਆ। ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਮੈਂ ਵੀ ਬੈਠਣਾ ਹੈ। ਛੱਡੋ, ਬਿਠਾਓ ਬਿਠਾਓ।
ਬਸ ਪੁੱਤ ਬਸ, ਨਾ ਗਿਰ ਜੂਗਾ ਫਿਰ ਉੱਪਰ ਤੇ ਭੱਜੂਗੀ ਫਿਰ ਉਹ। ਲੋ ਜੀ, ਇਹਨੇ ਲਿਆ ਨਵਾਂ ਟਰੈਕਟਰ ਨਿਊ ਹਾਲੈਂਡ ਛੱਤੀ ਸੌ। ਲੋ ਜੀ, ਸਾਹਮਣੇ ਲੋਕੇਸ਼ਨ ਬੜੀ ਸੋਹਣੀ ਹੈ ਇੱਥੇ ਦੀ। ਉਧਰਲੀ ਸਾਈਡ ਮਾੜੀ ਆ, ਸਾਹਮਣੇ ਬਰੋਟਾ। ਬੜੀ ਘੈਂਟ ਲੋਕੇਸ਼ਨ ਆ ਬਾਹਰ ਦੀ, ਬਹੁਤ ਦਿਲ ਲੱਗਦਾ, ਦਰਖਤ ਬਹੁਤ ਆ। ਮੇਨ ਗੱਲ ਇਹ ਆ, ਜਿੱਥੇ ਦਰਖਤ ਆ ਉੱਥੇ ਦਿਲ ਆਟੋਮੈਟਿਕ ਲੱਗਦਾ। ਪਹਿਲਾਂ ਆਹ ਜਗ੍ਹਾ ਨਹੀਂ ਤੀ ਹੁੰਦੀ, ਸਾਹਮਣੇ ਦਾ ਵਿਊ ਬੜਾ ਘੈਂਟ ਦਿਖਦਾ ਹੁੰਦਾ ਤਾ। ਕਿੱਦਾਂ ਪੁੱਤ? ਦਾ do do do. ਕਿਆ ਨਾਮ ਤੇਰੇ ਪਾਪਾ ਦਾ?
ਕਿਤੇ
ਗੁਰਤੇਜ। ਗੁਰਤੇਜ ਕਿੱਥੇ ਆ ਉਹ?
ਡਿਊਟੀ।
ਡਿਊਟੀ ਤੇ ਆ। ਹਾਂ ਜੀ, ਹੁਣ ਆਏ ਆਪਾਂ ਦੂਜੇ ਨਾਨੇ ਦੇ ਘਰੇ। ਇੱਧਰ ਮੈਂ ਤੁਹਾਨੂੰ ਮਿਲਾਉਣਾ ਇੱਕ ਬੰਦੇ ਨਾਲ, ਖੜ ਜਾਓ। ਮੈਂ ਨਾ ਬਣਾਉਣੀ ਮੈਂ। ਆਏ ਸਾਡੇ ਪਿੱਛੇ ਜੀ ਸਭ ਤੋਂ ਛੋਟੇ ਮਾਮਾ, ਨਹੀਂ ਉਹ ਤੋਂ ਬੜੇ ਥੋੜੇ ਜਿਹੇ, ਸਭ ਤੋਂ ਛੋਟੇ ਨੂੰ ਹੀ ਮਿਲਾਉਣੇ ਆ ਅਸੀਂ। ਹਮ, ਕਿਆ ਕਿੱਕਾ ਵਾਲੀ ਫਸੀ ਵੀ ਆ ਵਿੱਚ ਹੈ ਜਿਹੜਾ ਉਹ ਤੈਂ ਵੀ ਲਵਾਇਆ ਵਾ ਜੀ? ਨਹੀਂ, ਉਦਾਂ ਹੀ ਪਈ ਸੀ, ਮੈਂ ਕਿਤੇ ਲਵਾਇਆ ਵਾ, ਪਟਾਕੇ ਚ ਲਵਾਇਆ ਵਾ ਕਿਤੇ। ਆਹੋ, ਮੈਂ ਕਿਤੇ ਕੋਈ ਸਲਾਂਸਰ ਸਲੂੰਸਰ ਆ। ਚਲੋ ਇਹਨੂੰ ਠੀਕ ਕਰਾ ਕੇ ਸੇਲ ਕਰ ਦੇਣੇ ਸੀ।
ਬਾਹਰ ਨਾ ਵੇਚ ਦੇਣਾ।
ਹੂੰ ਲਿਆ ਵੀ ਕੋਕਾ।
ਉੱਪਰ ਜਾਇਓ ਫਿਰ।
ਲੋ ਜੀ, ਕੋਕਾ ਫੈਨ ਹੈ ਮੁੰਡਾ ਇਹ। ਸਾਡੇ ਵਾਸਤੇ ਬੋਤਲ ਲਿਆਂਦੀ ਦੀ ਇਹ, ਸਾਡੇ ਵਾਸਤੇ। ਹਾਂ, ਆਹ ਦੇਖੋ ਜੀ ਕੁਦਰਤ ਦੇ ਰੰਗ, ਇੱਧਰ ਪਿਲਕਣ ਲੱਗੀ ਹੋਈ ਹੈ, ਵਿੱਚ ਇਹਦੇ ਵਿੱਚ ਹੋਰ ਦਰਖਤ ਨਿਕਲਿਆ ਹੋਇਆ ਕੋਈ। ਆਹ ਕਮਾਲ ਹੋਈ ਵੀ, ਦੇਖ ਲਓ, ਨੈਚੁਰਲ ਚੀਜ਼ ਆ ਬਿਲਕੁਲ। ਇੱਕ ਟਾਹਣੀ ਵੱਖਰੀ ਉਹ ਆਹ ਇੱਧਰਲੀ।
ਇਹ ਹੈ ਕਿਆ ਚੀਜ਼ ਯਾਰ? ਨਿੰਮ ਨੁੰਮ ਦਾ ਬੂਟਾ ਲੱਗਦਾ ਉਹਦਾ ਪੱਤਿਆਂ ਜਿਹੇ ਤੋਂ ਤਾਂ। ਕਮਾਲ ਹੈ, ਦੇਖ ਲਓ ਉਹ ਜੀ। ਏਸੀ ਚੋਂ ਬਾਹਰ ਨਿਕਲ ਕੇ ਬੈਠੇ ਆ ਦਰਖਤਾਂ ਦੀ ਛਾਵੇਂ, ਬਹੁਤ ਵਧੀਆ ਮਾਹੌਲ ਆ। ਬੱਦਲਵਾਈ ਹੋ ਗਈ ਐਨ ਪੂਰਾ, ਐਨ ਇੱਕ ਨੰਬਰ ਗੱਲਬਾਤ ਹੋਈ ਪਈ ਆ। ਧਿਆਨ ਧਿਆਨ ਨਾਲ, ਧਿਆਨ ਨਾਲ।
ਪਕੜਾਓ।
ਧੱਕਾ ਦਾ ਪੈਡਲ ਮਾਰ ਆ। ਚੱਲ ਚੱਲ ਚੱਲ।
ਦੋ ਬੈਠਾ ਪਿੱਛੇ।
ਮਹਿੰਦਰ ਹੀ ਤਾਂ ਮੇਰੇ ਨਾਲ।
ਉਹ ਧਿਆਨ ਨਾਲ।
ਕਹਿੰਦਾ ਚੱਲ ਲੈ ਚੱਲ।
ਚਲੋ ਚਲੋ ਚਲੋ, ਬੈਠੋ। ਲੋ ਜੀ, ਹੁਣ ਚੱਲੀਏ ਵਾਪਸ ਪਿੰਡ ਨੂੰ। ਬਾਏ ਬਾਏ ਕਰੋ, ਬਾਏ ਕਰੋ ਪਹਿਲਾਂ। ਹਾਂ, ਚਲੋ ਬਾਏ ਕਰੋ।
Bye people.
School ਨਹੀਂ ਹੈ ਪੁੱਤ, ਇਹ ਪਿੰਡ ਆ ਪੁੱਤ, ਪਿੰਡ ਆ।
Italy ਕਾ ਜਾਣਾ?
ਇਹ ਵਿਲੇਜ।
ਹਾਂ, ਟੈਂਪੜੇ ਨੂੰ,
ਹਾਂ।
ਟੈਂਪੜੇ ਨੂੰ।
ਸਿੱਧੇ ਤੇ ਗਾਹਾਂ ਇੱਧਰ ਆਮਨ ਕਿੰਨੇ ਨੂੰ।
ਓ ਜੀ, ਅੱਜ ਅਸੀਂ ਖੜ ਜੋ, ਬਲੌਗ the and ਤਾਂ ਕਰ ਲੈਣ ਦੋ ਸਾਨੂੰ। ਹਾਂ, ਬਲੌਗ the and ਕਰੀਏ ਬਾਈ। ਲੋ ਜੀ, ਅਸੀਂ ਨਾਨਕੇ ਘੁੰਮ ਕੇ ਆਏ ਅੱਜ, ਨਾਲੇ ਇਹਨਾਂ ਨੂੰ ਘੁਮਾਇਆ, ਨਾਲੇ ਇਹਨਾਂ ਨੇ ਖਾਧਾ ਪੀਤਾ, ਨਾਲੇ ਖੇਡੇ ਉੱਥੇ ਬੱਚਿਆਂ ਨਾਲ ਇਹ। ਤੇ ਹੁਣ ਹੋ ਗਈ ਰਾਤ, ਹੁਣ ਅਸੀਂ ਲੱਗੇ ਗੁੱਡ ਨਾਈਟ ਕਰਨ। ਓਕੇ ਜੀ, ਬਾਏ ਬਾਏ। ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ
ਲਾਈਕ ਤੇ ਕਮੈਂਟ। ਬਾਏ ਬਾਏ।
ਤੇ ਮਿਲਦੇ ਆ ਤੁਹਾਨੂੰ। Bye bye bye.